ਕੱਲ ਦੀ ਗੱਲ ਹੀ ਹੈ ਜੀ, ਵਿਕੇ ਢਾਈ ਲੱਖ ਦੇ ਜੀ ਪੰਜ ਕਬੂਤਰ।
ਅੱਛਾ, ਢਾਈ ਲੱਖ ਦਾ ਕਬੂਤਰ ਵਿਕ ਜਾਂਦਾ।
ਹਾਂਜੀ ਹਾਂਜੀ।
ਗਾਲਾਂ ਗੂਲਾਂ ਨਾਲ ਸ਼ੁਰੂਆਤ ਹੋਈ ਸੀ ਜਾਂ ਚੰਗੀ ਸ਼ੁਰੂਆਤ ਸੀ?
ਨਹੀਂ, ਗਾਲਾਂ ਤੋਂ ਜੀ।
ਅੱਛਾ, ਉਡਾਣਾ ਆਉਂਦਾ
ਊੜਾ ਊੜਾ
ਹੈ? ਸੁਣਾ ਖਾ। ਇਹ ਕੀ ਗੱਲ ਹੋਈ? ਨਹੀਂ ਯਾਰ, ਸਾਰਾ ਸੁਣਾ।
ਊੜਾ ਯਾਰ, ਇਹ ਵੀ ਊੜਾ ਬਣਾਤਾ।
ਸਾਡੇ ਰਿਸ਼ਤੇਦਾਰੀ 'ਚ ਵਿਆਹ ਆ ਗਿਆ, ਮੈਂ ਛੋਟਾ ਆਇਆ ਸੀ, ਆਂਹਦੇ ਵਿਆਹ ਜਾਣਾ।
ਅੱਛਾ, ਹੂੰ,
ਮੈਂ ਕਿਹਾ ਮੈਂ ਤਾਂ ਵਿਆਹ ਤਾਂ ਜਾਊਂ ਜੇ ਮੈਨੂੰ ਕਬੂਤਰ ਰੱਖਣ ਦਿਓ।
ਠੀਕ ਹੈ, ਗਰਾਰੀ ਡਾਲੀ।
ਫਿਰ ਉੱਥੇ ਕਹਿੰਦੇ ਤੈਨੂੰ ਰੱਖਣ ਦੇ ਦਿਆਂਗੇ ਦੋ। ਫਿਰ ਉੱਥੋਂ ਪੱਤੋ ਪਿੰਡ ਸੀ, ਉੱਥੋਂ ਲਿਆਇਆ ਜੀ ਫਿਰ ਮੈਂ ਕਬੂਤਰ ਦੋ।
ਹਾਂ, ਠੀਕ ਹੈ। ਪੱਤੋਂ ਤੋਂ ਲਿਆਂਦੇ ਕਬੂਤਰ? ਕਿੰਨੇ ਲੈ ਗਏ ਸੀ?
ਹਾਂਜੀ, ਦੋ ਹੀ।
ਦੋ। ਇੱਕ ਕਬੂਤਰ ਵਾਲੇ ਬਦਾਮ ਚੋਂ ਕਿੰਨੇ ਬਦਾਮ ਖਾਣਾ?
ਪੰਦਰਾਂ ਕਬੂਤਰ ਖਾਂਦੇ, ਮੈਂ ਪੰਜ ਖਾ ਜਾਂਦਾ।
ਬਹੁਤ ਕੁੱਟ ਖਾਧੀ ਬਾਈ ਮੈਂ।
ਠੀਕ ਹੈ।
ਮੈਨੂੰ ਪਤਾ ਚੱਪਲ ਟੁੱਟ ਗਈ ਸੀ ਮੇਰੇ ਤੋਂ ਤਾਂ।
ਬਾਪੂ ਦੀ।
ਮੈਂ ਨਾ ਕੁੱਤੀ ਗਿਆ ਸੀ, ਮੱਝ ਦੀ ਖੁਰਲੀ ਥੱਲੇ ਰੱਖ ਲਏ।
ਅੱਛਾ ਅੱਛਾ,
ਉੱਤੇ ਮੱਝ ਪੱਠੇ ਖਾਈ ਜਾਂਦੀ, ਥੱਲੇ ਅਸੀਂ ਇੱਟਾਂ ਲਾ ਕੇ ਤੇ ਵਿੱਚ ਤੇ ਕਬੂਤਰ ਛੱਡ ਲਏ ਸੀ।
ਠੀਕ ਹੈ।
ਬਸ ਫਿਰ ਕਿ ਮੱਝ ਨੇ ਬੂਥ ਮਾਰੀ, ਨਾਲ ਤਾਂ ਕਬੂਤਰ ਮਰ ਗਏ, ਨਾਲੇ ਬੁੜੇ ਨੇ ਸਾਨੂੰ ਕੁੱਟਿਆ।
ਹੂੰ, ਅੱਛਾ,
ਉਦੋਂ ਤਾਂ ਐ ਸੀ ਜੀ, ਜੇ ਤਾਂ ਕਬੂਤਰ ਰੱਖ ਲਏ, ਜੇ ਤਾਂ ਸਕੂਲ ਉੱਠ ਗਏ ਤੇ ਆਉਂਦੇ ਨੂੰ ਐ ਨਹੀਂ ਪਤਾ ਵੀ ਉਹ ਪੇਟੀ ਜੀ ਕਿੱਥੇ ਹੁੰਦੀ ਤੇ ਕਬੂਤਰ ਕਿੱਥੇ ਹੁੰਦੇ।
ਹੂੰ ਹੂੰ, ਠੀਕ ਹੈ। ਅੱਛਾ, ਸਤਿ
ਕਰਦੇ ਉਦੋਂ ਉਦੋਂ ਨੂੰ ਕਰ ਦਿੰਦੇ। ਸਤਿ
ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਕਬੂਤਰਬਾਜ਼ਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ, ਗਾਣੇ ਬਹੁਤ ਆਉਂਦੇ ਨੇ ਤੇ ਕਬੂਤਰਬਾਜ਼ਾਂ ਦੀ ਜ਼ਿੰਦਗੀ ਬਾਰੇ ਅੱਜ ਕੱਲ੍ਹ YouTube ਤੇ ਸਰਚਾਂ ਹੀ ਬਹੁਤ ਵੱਜਦੀਆਂ ਨੇ। ਵੱਖਰੀਆਂ ਵੱਖਰੀਆਂ ਗੱਲਾਂ ਹੁੰਦੀਆਂ ਨੇ, ਵੱਖਰੇ ਵੱਖਰੇ ਕੰਟੈਂਟ ਹੁੰਦੇ ਨੇ। ਕੋਈ ਖੁਰਾਕਾਂ ਦੀ ਗੱਲ ਕਰਦਾ, ਕੋਈ ਨਸਲਾਂ ਦੀ ਗੱਲ ਕਰਦਾ ਤੇ ਕੋਈ ਇਹਨਾਂ ਪੰਛੀਆਂ ਦੀ ਸੇਵਾ ਦੀ ਗੱਲ ਕਰਦਾ। ਅੱਜ ਮੇਰੇ ਨਾਲ ਬਾਈ ਕੋਟਲੀ ਤੋਂ ਮੌਜੂਦ ਆ ਰਮਨ। ਅਕਸਰ ਹੀ ਇਹ ਕਾਫੀ ਬਾਜ਼ੀਆਂ ਜਿੱਤੀਆਂ, ਕਿਉਂਕਿ ਜਿਹੜੇ ਕਬੂਤਰ ਵਾਲੇ ਆ ਸਾਰੇ ਬਾਈ ਨੂੰ ਜਾਣਦੇ ਹੀ ਆ। ਬਾਈ ਰਮਨ, ਕੀ ਹਾਲ ਚਾਲ ਆ?
ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਹੈ?
ਹਾਂਜੀ ਹਾਂਜੀ ਬਾਈ, ਵਧੀਆ।
ਆ ਤੇ ਆ ਬਾਈ ਦੀ ਟੀਮ ਆ, ਇਹ ਬਾਈ ਮੰਗਾ ਤੇ ਇਹ ਸ਼ਰਮਾ ਜੀ। ਕੀ ਨਾਂ ਤੁਹਾਡਾ? ਹਰਨੂਰ ਸ਼ਰਮਾ। ਤੇ ਬਾਈ ਹੈਗਾ ਕਾਲੀ। ਕਾਲੀ ਕਾਲੀ ਰੰਗ ਤੋਂ ਤਾਂ ਨਹੀਂ ਉਹੀ ਕਹਿੰਦੇ ਆ। ਲਓ ਬਾਈ, ਅੱਜ ਸਾਰੀ ਇੰਟਰਵਿਊ ਅਸੀਂ ਹਾਸੇ ਠੱਠੇ ਨਾਲ ਕਰਾਂਗੇ, ਗੱਲਾਂ ਬਾਤਾਂ ਕਰਾਂਗੇ। ਛੋਟੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਰਮਣੇ ਤੋਂ ਜਾਣਕਾਰੀ ਲੈਣੀ ਆ ਤੇ ਕੁਝ ਕੁ ਇਹਨਾਂ ਨਾਲ ਆਏ ਆ ਵੀ ਸਾਡਾ ਮੋਹ ਪ੍ਰੇਮ ਬਣਿਆ ਹੋਇਆ, ਜਿਹੜਾ ਸੋਚਿਆ ਕਿ ਅੱਜ ਰਮਣੇ ਕੋਲੇ ਬੈਠਦੇ ਆ, ਚਾਹ ਪਾਣੀ ਪੀਂਦੇ ਆ ਤੇ ਗੱਲਾਂ ਬਾਤਾਂ ਕਰਦੇ ਆ। ਰਮਣੇ ਬਾਈ, ਜੇ ਆਪਾਂ ਸ਼ੌਂਕ ਦੀ ਗੱਲ ਕਰੀਏ, ਕਦੋਂ ਸ਼ੌਂਕ ਸ਼ੁਰੂ ਪਿਆ ਯਾਰ? ਕਦੋਂ ਰਮਣੇ ਨੇ ਪਹਿਲੀ ਵਾਰ ਕਬੂਤਰ ਰੱਖਿਆ ਸੀ?
ਸ਼ੌਂਕ ਤਾਂ ਬਾਈ ਆਪਾਂ ਨੂੰ ਬਚਪਨ ਤੋਂ ਹੀ ਹੈ।
ਬਚਪਨ ਤੋਂ, ਠੀਕ ਹੈ।
ਹਾਂ,
ਕਿੰਨੀ ਉਮਰ ਸੀ ਉਦੋਂ?
ਉਹ ਬਾਰਾਂ ਤੇਰਾਂ ਸਾਲ ਜੀ।
ਬਾਰਾਂ ਤੇਰਾਂ।
ਹੂੰ।
ਗਾਲਾਂ ਗੂਲਾਂ ਨਾਲ ਸ਼ੁਰੂਆਤ ਹੋਈ ਸੀ ਜਾਂ ਚੰਗੀ ਸ਼ੁਰੂਆਤ ਸੀ?
ਨਹੀਂ, ਗਾਲਾਂ ਤੋਂ ਜੀ।
ਤਕਰੀਬਨ ਹਰ ਕਬੂਤਰਬਾਜ਼ ਦੀ ਜ਼ਿੰਦਗੀ ਦਾ ਹਿੱਸਾ ਹੈ ਨਾ।
ਹਾਂਜੀ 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 ਹਾਂਜੀ।
ਪਹਿਲਾ ਕਬੂਤਰ ਕਿਹਨੂੰ ਇੰਸਪਾਇਰ ਕੀਤੋਂ ਹੋਏ ਸੀ, ਕਿਹਨੂੰ ਵੇਖ ਕੇ ਲਿਆਂਦਾ ਸੀ ਯਾਰ ਫਲਾਨੇ ਦੇ ਰੱਖਿਆ ਕਬੂਤਰ ਆਪਾਂ ਵੀ ਰੱਖੀਏ, ਕਿ ਉਹੀ ਬਸ ਵਿੱਚ ਆਈ ਸੀ ਮਨ ਚ?
ਇੱਕ ਨਾ ਨਹੀਂ, ਚਾਅ ਨਹੀਂ ਜੀ, ਇੱਕ ਤਾਂ ਆਪਣੇ ਆਂਢ ਗੁਆਂਢ ਰੱਖੇ ਸੀ ਕਬੂਤਰ, ਇੱਕ ਮੇਰੇ ਚਾਚਾ ਜੀ ਸੀ, ਉਹਨਾਂ ਦੇ ਕਬੂਤਰ ਰੱਖੇ ਸੀ, ਉਹਨਾਂ ਕੋਲੇ ਜਾਣਾ, ਉਦੋਂ ਬਸ ਪੈ ਗਿਆ ਸ਼ੌਂਕ ਜੀ ਕਬੂਤਰਾਂ ਦਾ।
ਹੂੰ। ਅੱਛਾ, ਠੀਕ ਹੈ।
ਹਾਂਜੀ।
ਪਹਿਲਾਂ ਤਾਂ ਫਿਰ ਖੁੱਡਾ ਖੱਡਾ ਪਾ ਪੂ ਕੇ ਲੈ ਗਏ ਸੀ ਕਿ ਜਾਂ ਬਾਅਦ ਚ ਖੁੱਡਾ ਪਾਇਆ ਸੀ?
ਨਹੀਂ, ਖੁੱਡਾ ਤਾਂ ਬਹੁਤ ਮੁਸ਼ਕਲ ਪਿਆ ਜੀ।
ਕਿਵੇਂ? ਕਿਉਂ, ਕੀ ਕੀ ਹੋਇਆ ਸੀ?
ਖੁੱਡੇ ਵਿੱਚ ਬਹੁਤ ਘੱਟਾ ਪਈ ਆ ਜੀ ਕਬੂਤਰ ਪਿੱਛੇ। ਨਹੀਂ ਰੱਖਣ ਦਿੰਦੇ ਸੀ ਜੀ ਘਰੇ।
ਘਰ ਦੇ ਮੰਨਦੇ ਨਹੀਂ ਸੀ?
ਨਹੀਂ ਜੀ।
ਬਾਪੂ ਕੇ ਬੇਬੇ?
ਨਹੀਂ, ਬੇਬੇ ਤਾਂ ਨਹੀਂ, ਬਾਪੂ ਨਹੀਂ ਮੰਨਦਾ ਸੀ ਕਬੂਤਰਾਂ ਨੂੰ।
ਬਾਪੂ ਕੰਬੇ ਚੱਲਦੇ ਸੀ ਹੈਂ।
ਹਾਂਜੀ ਹਾਂਜੀ।
ਫਿਰ ਹੁਣ ਰੱਖਿਆ ਕਿਵੇਂ? ਅੱਜ ਮੈਂ ਵੇਖਦਾ ਅੱਜ ਤਾਂ ਕਬੂਤਰਾਂ ਦੇ ਤ- ਤਿੰਨ ਚਾਰ ਖੁੱਡੇ ਬਣਾਈ ਫਿਰਦੇ ਹੋ।
ਬਸ ਮੁੜ ਕੇ ਮੰਨ ਗਏ ਜੀ, ਕੋਈ ਵੀ ਜੇ ਕੋਈ ਕੰਮ ਹੋਣਾ।
ਹੂੰ।
ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਜੀ ਵੀ ਇੱਕ ਵਾਰੀ ਨਾ ਸਾਡੇ ਰਿਸ਼ਤੇਦਾਰੀ 'ਚ ਵਿਆਹ ਆ ਗਿਆ, ਮੈਂ ਛੋਟਾ ਆਇਆ ਸੀ, ਆਂਹਦੇ ਵਿਆਹ ਜਾਣਾ।
ਅੱਛਾ। ਹੂੰ।
ਮੈਂ ਕਿਹਾ ਮੈਂ ਤਾਂ ਵਿਆਹ ਤਾਂ ਜਾਊਂ ਜੇ ਮੈਨੂੰ ਕਬੂਤਰ ਰੱਖਣ ਦਿਓ।
ਠੀਕ ਹੈ, ਗਰਾਰੀ ਡਾਲੀ।
ਫਿਰ ਉੱਥੇ ਕਹਿੰਦੇ ਤੈਨੂੰ ਰੱਖਣ ਦੇ ਦਿਆਂਗੇ ਦੋ। ਫਿਰ ਉੱਥੋਂ ਪੱਤੋ ਪਿੰਡ ਸੀ, ਉੱਥੋਂ ਲਿਆਇਆ ਜੀ ਫਿਰ ਮੈਂ ਕਬੂਤਰ ਦੋ।
ਹਾਂ, ਠੀਕ ਹੈ। ਪੱਤੋਂ ਤੋਂ ਲਿਆਂਦੇ ਕਬੂਤਰ? ਕਿੰਨੇ ਲੈ ਗਏ ਸੀ?
ਹਾਂਜੀ, ਦੋ ਹੀ।
ਦੋ ਕਬੂਤਰ।
ਹਾਂਜੀ।
ਘਰਦਿਆਂ ਨੂੰ ਕੀ ਕੀ ਕਿਵੇਂ ਫਿਰ ਵਿਆਹ ਜਾਣਾ ਤਾਂ ਮੈਂ ਫੇਰ ਜਾਊਂਗਾ, ਸੌਖੇ ਮੰਨ ਗਏ ਫਿਰ?
ਹਾਂ, ਪਹਿਲਾਂ ਕਬੂਤਰ। ਹਾਂ, ਬਸ ਫਿਰ ਆਏ ਸੀ ਕੇਰਾਂ ਦਾ ਮੰਨ ਗਏ, ਲਿਆਂਦੇ, ਫਿਰ ਫੇਰ ਹੀ ਉਹੀ ਕੰਮ।
ਵਿਆਹ ਤੋਂ ਆ ਕੇ ਫੇਰ ਕੰਮ ਉਹੀ ਹੋ ਗਿਆ।
ਫੇਰ ਹੀ ਫਿਰ ਫਿਰ ਉਹੀ ਕੰਮ।
ਠੀਕ ਹੈ।
ਹਾਂਜੀ।
ਫਿਰ ਦੋ ਕਬੂਤਰ ਰੱਖਣ ਦੇ ਤੇ ਵੀ ਚੱਲ ਯਾਰ ਰੱਖ ਲੈਣ ਦੇ ਯਾਰ, ਜਿਵੇਂ ਕਰਦੇ ਨਾ ਦਫਾ ਹੋ ਯਾਰ ਰੱਖ ਲੈ ਹਨਾ, ਐਂ ਹੋਇਆ ਸੀ।
ਹਾਂ, ਆਈ ਆਈ।
ਫਿਰ ਦੋ ਕਬੂਤਰਾਂ ਵਾਸਤੇ ਖੁੱਡਾ ਪਾਲਿਆ ਸੀ ਜਾਂ ਕੋਈ ਪੇਟੀ ਪੁੱਟੀ?
ਨਹੀਂ, ਖੁੱਡਾ ਨਹੀਂ ਜੀ, ਉਦੋਂ ਉਹ ਚਾਹ ਵਾਲੀਆਂ ਨਾ ਇੱਕ ਪੇਟੀਆਂ ਹੁੰਦੀਆਂ ਲੱਕੜ ਦੀਆਂ।
ਹਾਂ, ਕਰੇਟ ਟਾਈਪ।
ਹਾਂਜੀ, ਉਹ ਉਹਦੇ ਚ ਤਾਰ ਲੈਂਦੇ ਸੀ।
ਠੀਕ ਹੈ।
ਹਾਂਜੀ।
ਉਦੋਂ ਤਾਂ ਬਾਈ ਫਿਰ ਸਾਂਭ ਸੰਭਾਲ ਦਾ ਵੀ ਨੀ ਏਡਾ ਪਤਾ ਸੀ ਵੀ ਉਹਨੂੰ ਦਾਣੇ ਪਾ ਕਦੋਂ ਪਾਉਣੇ ਆ, ਦਾਣੇ ਪਾਣੀ ਵੱਧ ਪਿਆ ਤਾਂ ਪਾਣੀ ਕੱਢਣਾ, ਉਹ ਇਹ ਚੀਜ਼ਾਂ ਹੁੰਦੀਆਂ ਨਾ, ਸੀਗਾ ਉਦੋਂ।
ਉਦੋਂ ਤਾਂ ਐ ਸੀ ਜੀ, ਜੇ ਤਾਂ ਕਬੂਤਰ ਰੱਖ ਲਏ, ਜੇ ਤਾਂ ਸਕੂਲ ਉੱਠ ਗਏ ਤੇ ਆਉਂਦੇ ਨੂੰ ਐ ਨਹੀਂ ਪਤਾ ਵੀ ਉਹ ਪੇਟੀ ਜੀ ਕਿੱਥੇ ਹੁੰਦੀ ਤੇ ਕਬੂਤਰ ਕਿੱਥੇ ਹੁੰਦੇ।
ਹੂੰ। ਹੂੰ। ਠੀਕ ਹੈ। ਅੱਛਾ,
ਘਰ ਦੇ ਉਦੋਂ ਉਦੋਂ ਨੂੰ ਕਰ ਦਿੰਦੇ।
ਠੀਕ ਹੈ।
ਹਾਂਜੀ।
ਉਹ ਇੱਕ ਗੱਲ ਉਹ ਵੀ ਦੱਸਦੇ ਸੀ ਵੀ ਜਦੋਂ ਤੁਸੀਂ ਗਏ ਤਾਂ ਮਗਰੋਂ ਖੁੱਡਾ ਹੀ ਹੈਣੀ ਸੀ।
ਹਾਂ ਹਾਂ, ਉਹ ਪੇਟੀ ਖੁੱਡਾ ਤਾਂ ਪਾਉਣ ਹੀ ਨਹੀਂ ਦਿੰਦਾ ਸੀ। ਛਤਰੀ ਤੋਂ ਤਾਂ ਬਾਹਲੀ ਐਲਰਜੀ ਮੰਨਦੇ ਸੀ ਲੋਕ।
ਹੂੰ, ਘਰਦਿਆਂ ਨੂੰ ਕਿਹਾ ਸੀ ਛਤਰੀ ਮੈਂ ਲਾਉਂਦਾ ਨਹੀਂ।
ਹਾਂ, ਪਹਿਲਾਂ ਆਈ ਕਹਿਣਾ ਨਾ ਜੀ, ਦੋ ਹੀ ਰੱਖੂੰਗਾ ਮੈਂ, ਲੈ ਕੇ ਰੱਖੂ, ਮੈਂ ਛਤਰੀ ਨਹੀਂ ਲਾਉਣੀ, ਮੈਂ ਕਿਤੇ ਨਹੀਂ ਜਾਂਦਾ, ਮੈਂ ਘਰੇ ਰਿਹਾ ਕਰੂੰ, ਮੈਂ ਸਕੂਲ ਜਾਇਆ ਕਰੂੰ।
ਹੂੰ।
ਬਸ ਐਂ।
ਇਹ ਇਹ ਜਿਹੜੀਆਂ ਇਹ ਤੁਹਾਡੀ ਇਹ ਤੁਹਾਡੀ ਜੀਵਨੀ ਦੀ ਗੱਲ ਆ, ਇਹ ਤਕਰੀਬਨ ਮੈਨੂੰ ਲੱਗਦਾ ਅੱਸੀ ਪਰਸੈਂਟ ਹੋਰ ਕਬੂਤਰਬਾਜ਼ਾਂ ਦੀ ਵੀ ਇਹ ਗੱਲ ਕਹਾਣੀ ਆ।
ਹਾਂਜੀ। ਹਾਂ ਹਾਂਜੀ ਹਾਂਜੀ ਹਾਂ।
ਮੰਗੇ ਤੇਰੇ ਨਾਲ ਵੀ ਇਹੀ ਹੋਇਆ ਸੀ? ਹੈ?
ਇੱਕੋ ਹਾਲ ਹੀ ਆ ਬਾਈ ਸਾਰਿਆਂ ਦਾ।
ਠੀਕ ਆ।
ਬਹੁਤ ਕੁੱਟ ਖਾਧੀ ਮੈਂ ਤਾਂ ਆਪ, ਬਹੁਤ ਕੁੱਟ, ਬਹੁਤ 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 ਬਾਈ, ਨਾ ਨਾ ਬਹੁਤ ਕੁੱਟ ਖਾਧੀ ਬਾਈ ਮੈਂ ਤਾਂ।
ਅੱਛਾ ਅੱਛਾ, ਇਹ ਹੁੰਦਾ ਰਿਹਾ, ਇਹ ਕੋਈ ਦੋ ਰਹਿ ਨਹੀਂ ਗੇ। ਠੀਕ ਹੈ।
ਮੈਨੂੰ ਪਤਾ ਚੱਪਲ ਟੁੱਟ ਗਈ ਸੀ ਮੇਰੇ ਤੋਂ ਤਾਂ।
ਬਾਪੂ ਦੀ?
ਮੈਂ ਨਾ ਕੁੱਟੀ ਗਿਆ ਸੀ, ਮੱਝ ਦੀ ਖੁਰਲੀ ਥੱਲੇ ਰੱਖ ਲੈ।
ਅੱਛਾ।
ਅੱਛਾ,
ਉੱਤੇ ਮੱਝ ਪੱਠੇ ਖਾਈ ਜਾਂਦੀ, ਥੱਲੇ ਅਸੀਂ ਇੱਟਾਂ ਲਾ ਕੇ ਤੇ ਵਿੱਚ ਉਹਦੇ ਕਬੂਤਰ ਛੱਡ ਲਏ ਸੀ।
ਠੀਕ ਹੈ।
ਬਸ ਫਿਰ ਕੀ, ਮੱਝ ਨੇ ਬੂਥ ਮਾਰੀ, ਨਾਲ ਤਾਂ ਕਬੂਤਰ ਮਰ ਗਏ, ਨਾਲੇ ਬੁੜੇ ਨੇ ਸਾਨੂੰ ਕੁੱਟਿਆ ਫਿਰ।
ਹੂੰ। ਅੱਛਾ, ਯਾਦ ਆਉਂਦਾ ਅੱਜ ਵੀ ਹਨਾ ਉਹ ਜਿਹੀ ਗੱਲਾਂ।
ਬਸ ਹਾਂ, ਪਰ ਐਂ ਵੀ ਚਲੋ ਸਮੇਂ ਦੇ ਨਾਲ ਨਾਲ ਹੁਣ ਸੈੱਟ ਆ ਕੰਮ ਵਧੀਆ।
ਹਾਂ, ਫਰਕ ਪੈ ਜਾਂਦਾ, ਕਿਉਂਕਿ ਇੱਕ ਇਹ ਵੀ ਆ ਨਾ, ਅੱਜ ਜਿਹੜੀ ਕਬੂਤਰ ਬਾਜੀ ਦੀ ਗੱਲ ਆ ਜਾਂ ਕਬੂਤਰ ਰੱਖਣ ਦੀ, ਅੱਜ ਤਾਂ ਬਈ ਲੱਖਾਂ ਤੇ ਜਾ ਵੜੀ ਆ।
ਹਾਂ, ਹੁਣ ਸੈੱਟ।
ਹਾਂਜੀ ਹਾਂਜੀ
ਉਦੋਂ ਸੌਆਂ ਦੀ ਗੱਲ ਸੀ। ਉਦੋਂ ਜੇ ਆਪਣੇ ਬਾਜੀ ਵੇਲੇ ਉਹ ਵੀ ਲੱਗਦੀ ਤਾਂ ਮੇਰੇ ਹਿਸਾਬ ਨਾਲ ਦੋ ਤਿੰਨ ਸੌ ਰੁਪਏ ਹੀ ਹੁੰਦੀ ਸੀ ਟਿਕਟ ਟਾਈਪ ਵੀ ਹਨਾ।
ਹਾਂਜੀ। ਹੂੰ ਹੂੰ ਹੂੰ।
ਅੱਜ ਤਾਂ ਬਈ ਸੱਤਰ ਸੱਤਰ ਹਜ਼ਾਰ ਤਾਂ ਉਹੀ ਲੱਗ ਜਾਂਦਾ ਨਾ।
ਨਹੀਂ ਨਹੀਂ,
ਹਾਂਜੀ, ਬਹੁਤ ਬਹੁਤ ਬਹੁਤ
ਫਰਕ ਹੈਗਾ ਇਹ ਚੀਜ਼ਾਂ ਦਾ।
ਹੁਣ ਤਾਂ ਪੂਰਾ ਹੀ ਫਰਕ ਆ ਬਾਈ, ਪੂਰਾ ਫਰਕ।
ਫਰਕ ਹੈ ਜੀ।
ਬਈ ਰਮਣੇ ਕਿੰਨੀਆਂ ਕੁ ਬਾਜ਼ੀਆਂ ਜਿੱਤੀਆਂ ਅੱਜ ਤੱਕ?
ਬਾਜ਼ੀਆਂ ਬਹੁਤ ਜਿੱਤ ਗਏ, ਹਰੇ ਵੀ ਬਹੁਤ ਹੈ, ਜਿੱਤੇ ਵੀ ਬਹੁਤ ਹੈ ਜੀ।
ਅੱਛਾ, ਉਹ ਤਾਂ ਫਿਰ ਹਿੱਸਾ ਨਾ ਇੱਕ ਗੇਮ ਦਾ, ਹਾਰਨਾ ਜਿੱਤਣਾ ਤਾਂ।
ਹਾਂ, ਨਾਲ ਨਾਲ ਹੀ। ਹਾਂਜੀ ਹਾਂਜੀ ਹਾਂਜੀ।
ਕਦੇ ਐ ਸੋਚਿਆ ਵੀ ਯਾਰ ਅੱਜ ਆ ਤਾਂ ਜਿੱਤ ਹੀ ਜਾਣਾ, ਇਹ ਤਾਂ ਕੋਈ ਹੈ ਨਹੀਂ, ਤੇ ਉੱਥੇ ਨਿਰਾਸ਼ਾ ਮਿਲੀ ਹੋਵੇ?
ਉਹ ਹੋ ਜਾਂਦਾ ਕਈ ਵਾਰੀ ਕਬੂਤਰ ਜਿੱਤਦਾ ਹੀ ਜਮਾ ਮੌਕੇ ਤੇ ਆ ਕੇ ਕਬੂਤਰ ਨੇ ਪਿੰਡ ਛੱਡ ਦੇਣਾ, ਨਿਕਲ ਜਾਣਾ,
ਹੂੰ, ਜਮਾ ਐ ਜਿੱਤੀ ਬਾਜੀ ਹਾਰਦੇ।
ਹਾਰ ਜਾਂਦੇ ਆ ਜੀ ਕਈ ਵਾਰ, ਹਾਰ ਹਾਰ ਵੀ ਜਾਂਦੇ, ਕੋਈ ਏਡੀ ਗੱਲ ਨਹੀਂ।
ਹੂੰ। ਬਈ ਕਹਿੰਦੇ ਲੜਾਈਆਂ ਵੀ ਬਹੁਤ ਹੋ ਜਾਂਦੀਆਂ, ਇਹ ਵੀ ਗੱਲ ਹੈਗੀ ਆ।
ਹੋ ਜਾਂਦੇ, ਪਰ ਆਪਾਂ ਤਾਂ ਲੜੇ ਨਹੀਂ ਕਿਤੇ।
ਪਾਸਾ ਕਰ ਲੈ ਬਾਈ।
ਐ ਜੇ ਲੜਾਂਗੇ ਬਾਈ ਫਿਰ ਘਰੇ ਵੀ ਲੜਾਈ ਤੇ ਫਿਰ ਘਰੋਂ ਵੀ ਛਡਾਉਣਗੇ।
ਠੀਕ ਹੈ। ਹਾਂ
ਇਹ ਲੜੇ ਦਾ ਸ਼ੌਂਕ ਹੈ ਇੱਕ ਆਪਣਾ ਹੀ।
ਹਾਂ, ਇਹ ਵੀ ਕ- ਕਈ ਗੱਲਾਂ ਬਾਹਰਲੀਆਂ ਘਰੇ ਦੱਸਣੀਆਂ ਵੀ ਨਹੀਂ ਹੁੰਦੀਆਂ, ਫਿਰ ਦੱਸਦੇ ਵੀ ਨਹੀਂ ਉਹਨੂੰ, ਆਪ ਹੀ ਦੱਬ ਲੈਂਦੇ ਹਨਾ ਵੀ ਕੀ ਹੋਇਆ ਬਾਹਰ, ਇਹ ਵੀ ਗੱਲ ਹੈਗੀ ਆ।
ਹਾਂ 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 ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਬਈ ਮੈਨੂੰ ਇੱਕ ਹੋਰ ਵੀ ਪਤਾ ਲੱਗਿਆ ਸੀ, ਤੁਸੀਂ ਜਦੋਂ ਆ ਕਬੂਤਰਾਂ ਨੂੰ ਸਾਂਭਣ ਵਾਸਤੇ ਦੋ ਤਿੰਨ ਮਹੀਨੇ ਫਿਰ ਬੰਦਾ ਵੀ ਇੱਕ ਰੱਖਦੇ ਹੋ, ਉਹਨੂੰ ਤਨਖਾਹ ਤੇ ਰੱਖਦੇ ਹੋ।
ਹਾਂ, ਤਨਖਾਹ ਵੀ ਲਾ ਲਓ ਜੀ, ਰੱਖਣਾ ਪੈਂਦਾ ਬੰਦਾ ਨਾਲ ਹੀ, ਫਿਰ ਉਹ ਜਮਾਂ ਬੰਦਾ ਆਪਦਾ ਘਰ-ਬਾਰ ਛੱਡ ਕੇ ਵੀ ਕੀ ਰਹੂਗਾ ਜੀ, ਆਪਦਾ ਕੰਮ ਧੰਦਾ ਛੱਡ ਕੇ।
ਹੂੰ। ਇੱਕ ਗੱਲ ਹੋਰ ਬਾਈ, ਅਕਸਰ ਹੀ ਹੁੰਦਾ ਕਿ ਕੋਈ ਵੀ ਆਪਾਂ ਕੰਮ ਘੋੜੇ ਰੱਖਦੇ ਆ, ਸਪੋਜ਼ ਕਰੋ ਗਾਵਾਂ ਰੱਖ ਲੀਆਂ, ਇਹਨਾਂ 'ਚ ਆਪਾਂ ਨੂੰ ਪਤਾ ਵੀ ਕਮਾਈ ਦਿੰਦੀ ਆ, ਵੀ ਇਹਨੂੰ ਆਪਾਂ ਮੱਝ ਵੇਚ ਦਿਆਂਗੇ ਯਾਰ ਪੰਜਾਹ ਹਜ਼ਾਰ ਦੀ ਵਿਕ ਜੂ, ਵੀਹ ਹਜ਼ਾਰ ਦੀ ਵਿਕ ਜੂ ਹਨਾ।
ਹਾਂਜੀ ਹਾਂਜੀ। ਹਮ, ਹਾਂਜੀ ਹਾਂਜੀ
ਘੋੜੇ ਦਾ ਹੁੰਦਾ ਵੀ ਇਹ ਮੇਰਾ ਸੱਠ ਹਜ਼ਾਰ ਦਾ ਵਿਕ ਜੂ, ਲੱਖ ਦਾ ਵਿਕ ਜੂ, ਵਛੇਰਾ ਵਿਕ ਜੂ, ਬੱਕਰੀਆਂ ਤੱਕ ਵਿਕਦੀਆਂ।
ਹਾਂਜੀ ਹਾਂ।
ਇਹਨਾਂ ਦਾ ਵੇਚਣ ਵੂਚਣ ਦਾ ਕਬੂਤਰਾਂ ਦਾ ਵੀ ਹੁੰਦਾ?
ਨਹੀਂ, ਵਿੱਚ ਵਿਕੀ ਵੀ ਜਾਂਦੇ ਆ ਜੀ, ਵਿਕੀ ਆ।
ਹੂੰ। ਹਾਈਐਸਟ ਕਿੰਨਾ ਕੁ ਮਹਿੰਗਾ ਵਿਕ ਜਾਂਦਾ ਕਬੂਤਰ?
ਕਬੂਤਰ ਹੋਣੀ ਆ ਕੱਲ, ਪਰ ਕੱਲ ਦੀ ਗੱਲ ਹੀ ਹੈ ਜੀ, ਲ- ਵਿਕੇ ਢਾਈ ਲੱਖ ਦੇ ਜੀ ਪੰਜ ਕਬੂਤਰ।
ਅੱਛਾ, ਢਾਈ ਲੱਖ ਦਾ ਕਬੂਤਰ ਵਿਕ ਜਾਂਦਾ।
ਹਾਂਜੀ ਹਾਂਜੀ
ਇਹਦਾ ਯਾਰ ਘੋੜੀ ਨਾਲੋਂ ਮਹਿੰਗਾ ਹੋ ਗਿਆ ਹੈ।
ਹਾਂਜੀ, ਬਸ ਆਈ ਹੈ ਚੌਂਕ।
ਬਸ ਆਈ ਆ ਜੀ।
ਠੀਕ ਹੈ। ਇੱਕ ਨਸਲਾਂ ਵਾਲਾ ਕੀ ਬਾਈ ਇੱਕ ਇਹਦਾ ਲੋਚਾ ਹੁੰਦਾ, ਜਿਵੇਂ ਆਪਾਂ ਨਸਲਾਂ ਫਲਾਨੇ ਦਾ ਬੰਦੇ ਦਾ ਕਹਿ ਦਿੰਦੇ ਆ, ਧੰਨੇ ਦਾ ਜਾਂ ਜਗਸੀਰ ਜਾਂ ਹੋਰ ਕਿੰਨੇ ਹੀ ਨਾਮ ਰੱਖਦੇ ਆ, ਜਾਂ ਆਪਣੇ ਹਮੌੜ ਤੋਂ ਆ ਬਾਈ ਉਹਦੀ ਗੱਲ ਕਰਨ ਲੱਗੇ ਕਹਿੰਦੇ ਉਹਨਾਂ ਦਾ ਕਬੂਤਰ ਹੈ, ਕੀ ਕੀ ਹੁੰਦਾ ਹੈ, ਕਿਵੇਂ ਹੁੰਦਾ?
ਹਾਂਜੀ। ਬਈ ਨਸਲਾਂ ਵੀ ਹੁੰਦੀਆਂ, ਇਹ ਗੱਲ ਇਹ ਵੀ ਜਾਇਜ਼ ਹੈ ਗੱਲ, ਨਸਲਾਂ ਵੀ ਹੈਗੀਆਂ, ਪਰ ਨਸਲ ਵੀ ਕੀ ਕਰੂ, ਅਗਲੇ ਦੀ ਮਿਹਨਤ ਕੀਤੀ ਉਹਨੇ, ਦਾਣਾ ਪਾਣੀ ਇਹਨੂੰ ਚੰਗੀ ਖੁਰਾਕ ਪਾਈ, ਘਰ ਵਿਖਾਉਣਾ ਪੈਂਦਾ ਜੀ ਇਹਨਾਂ ਨੂੰ।
ਹੂੰ ਹੂੰ। ਘਰ ਵੀ ਖਵਾਉਣਾ ਪੈਂਦਾ। ਹੂੰ
ਐਂ ਥੋੜੀ ਹੁਣ ਕੰਪੀਟੀਸ਼ਨ 'ਚ ਬੰਦਾ ਐਂ ਜਿੱਤ ਜੂ ਜਾ ਕੇ।
ਹੂੰ।
ਘਰ ਖਵਾਉਣਾ ਪੈਂਦਾ ਉਹਨੂੰ, ਉਹਦਾ ਨਾਂ ਬੋਲੂਗਾ ਜਿਹੜਾ ਕੋਈ ਮਿਹਨਤ ਕਰੂਗਾ, ਪੈਸਾ ਖਰਾਬ ਕਰੂਗਾ, ਸਾਰਾ ਕੁਛ ਉਹਦਾ ਨਾਮ ਬੋਲੂਗਾ।
ਹਾਂ ਸਹੀ ਪਹਿਲਵਾਨਾਂ ਜੀ।
ਹੁਣ ਬਾਬੇ ਧੰਨੇ ਦਾ ਨਾਂ ਚੱਲਦਾ, ਤੇ ਜੇ ਹੁਣ ਸਾਡਾ ਜਿੱਤੂਗਾ ਤੇ ਫਿਰ ਸਾਡਾ ਵੀ ਬੋਲੂਗਾ।
ਹਾਂ, ਫਿਰ ਕੱਲ ਨੂੰ ਰਮਣੇ ਦਾ ਵੀ ਹੋਊਗਾ ਨਾ ਵੀ ਰਮਣੇ
ਹਾਂਜੀ ਹਾਂਜੀ
ਮਿਹਨਤ ਆ
ਵਾਲਾ ਕਬੂਤਰ ਹੈ।
ਹਾਂਜੀ, ਮਿਹਨਤ ਆਈ।
ਬਾਈ, ਜਿੰਨੀ ਮਰਜ਼ੀ ਕਰ ਲਾ, ਮਿਹਨਤ ਆ।
ਹੂੰ ਜਿਵੇਂ ਜਿਵੇਂ ਅਕਸਰ ਹੀ ਕਹਿ ਦਿੰਦੇ ਆ ਯਾਰ ਇੰਨੇ ਬਦਾਮ ਇਹਨਾਂ ਨੂੰ ਪਾਉਂਦੇ ਆ ਤੇ ਜਵਾਕਾਂ ਨੂੰ ਖਵਾਉਣ ਜਵਾਕਾਂ, ਇਹ ਕਹਿੰਦਾ ਮੈਨੂੰ ਲੱਗਦਾ ਗੋਲੂ ਜਿਹਾ ਵੀ ਖਾ ਜਾਂਦਾ ਹੋਣਾ ਵਿੱਚ ਹਨਾ।
ਹਾਂਜੀ, ਇਹ ਆ ਜਾਂਦੇ।
ਹੈ ਕਿੰਨੇ ਇਹ ਕਬੂਤਰਾਂ ਵਾਲੇ ਬਦਾਮ ਚੋਂ ਕਿੰਨੇ ਬਦਾਮ ਖਾਂਦਾ?
ਪੰਦਰਾਂ ਕਬੂਤਰ ਖਾਂਦਾ, ਮੈਂ ਪੰਜ ਖਾ ਜਾਂਦਾ।
ਸੱਚ ਦੱਸਿਆ ਕਿ ਝੂਠ ਬੋਲਿਆ?
ਪੰਜ।
ਸੱਚ ਆ? ਤੂੰ ਵੀ ਨਾਲ ਵੇਖਦਾ ਕਬੂਤਰਾਂ ਨੂੰ ਫੜਨ ਫੜਨ ਦਾ ਤਰੀਕਾ ਹੈਗਾ? ਕਿਉਂ, ਤੈਨੂੰ ਸ਼ੌਂਕ ਹੈ ਕਿ ਨਹੀਂ?
ਉਹਦਾ
ਨਹੀਂ ਸ਼ੌਂਕ? ਜਾ ਯਾਰ, ਡੈਡੀ ਨੂੰ ਸ਼ੌਂਕ, ਤੈਨੂੰ ਸ਼ੌਂਕ ਹੀ ਨਹੀਂ। ਤੈਨੂੰ ਸ਼ੌਂਕ ਕਾਹਦਾ?
ਕਬੱਡੀ ਦਾ
ਹੂੰ
ਜਿਹੜਾ ਵਧੀਆ ਲੱਗੇ ਬਸ ਮੈਂ
ਫੋਟੋ ਖਿਚਾਉਣ ਦਾ ਸ਼ੌਂਕ ਹੈ ਇਕੱਲਾ? ਠੀਕ ਹੈ। ਪੜ੍ਹਦਾ ਪੁੜਦਾ ਵੀ ਹੈ ਕਿ ਨਹੀਂ?
ਪੜਦਾ।
ਕਿਹੜੀ ਕਲਾਸ ਚ?
ਫੋਰਥ।
ਫੋਰਥ ਕਿਹੜੀ ਹੁੰਦੀ ਆ?
ਉਹ ਚੌਥੀ।
ਚੌਥੀ ਹੁੰਦੀ ਆ? ਨਹੀਂ ਯਾਰ, ਛੇਵੀਂ ਹੁੰਦੀ ਆ।
ਚੌਥੀ ਹੁੰਦੀ ਆ।
ਲੈ ਤੂੰ ਪੜ੍ਹਦਾ ਕੀ ਆ, ਤੈਨੂੰ ਪਤਾ ਹੀ ਨਹੀਂ।
ਚੌਥੀ ਆ।
ਚੌਥੀ ਤੈਨੂੰ ਕਿਹਨੇ ਕਿਹਾ?
ਮੈਂ ਕਿਹਾ
ਤੇਰੇ ਕਹਿਣ ਨਾਲ ਕੀ ਹੋ ਜਾਊਗਾ, ਤੂੰ ਤਾਂ ਕੱਲ ਨੂੰ ਕਹਿ ਦੇਗਾ ਮੈਂ ਮੋਦੀ ਆ। ਹੈ? ਅੱਛਾ, ਉਡਾਣਾ ਆਉਂਦਾ
ਊੜਾੜਾ ਊੜਾੜਾ
ਹੈ? ਸੁਣਾ ਖਾ। ਇਹ ਕੀ ਗੱਲ ਹੋਈ?
ਊੜਾੜਾ
ਨਹੀਂ ਯਾਰ, ਸਾਰਾ ਸੁਣਾ,
ਊੜਾੜਾ ਯਾਰ, ਇਹ ਵੀ ਊੜਾੜਾ ਬਣਾਤਾ।
ਏ ਬੀ ਸੀ ਸੁਣਾ ਦੇ ਫਿਰ।
ਇਹ ਵੀ ਸੀ
ਇਹ ਇਹ ਤੇਰੇ ਤੋਂ ਵੀ ਚੱਕ ਮਾ ਯਾਰ। ਹੈ ਹੈ ਆਏ ਨਹੀਂ ਯਾਰ, ਚੱਜ ਨਾਲ ਸੁਣਾ। ਅੱਛਾ, ਮੈਡਮ ਕਿਹੜੀ ਚੰਗੀ ਲੱਗਦੀ?
ਕੋਈ
ਮਾਸਟਰ
ਮਾਸਟਰ ਇੱਕ ਲੱਗਿਆ ਮੁਝਕੋ ਪਰ ਹਟ ਗਿਆ।
ਹਟ ਗਿਆ, ਦਿਲ ਟੁੱਟ ਗਿਆ ਨਾ। ਮੈਡਮ ਕਾਹਤੋਂ ਨਹੀਂ ਚੰਗੀ ਲੱਗਦੀ ਯਾਰ?
ਕਈ ਲੱਗਦਾ ਜਿਹੜੇ ਛਿੱਤਰ ਨਾ ਮਾਰ।
ਅੱਛਾ, ਜਿਹੜੇ ਛਿੱਤਰ ਦਾ ਮਾਰਨ ਉਹ ਚੰਗੇ ਲੱਗਦੇ ਆ। ਠੀਕ ਹੈ ਬਾਈ। ਇੱਕ ਹੋਰ ਆ, ਜਦੋਂ ਆਪਾਂ ਆਪਦੀ ਗੱਲ ਕਰੀਏ, ਆਪਾਂ ਜਵਾਕਾਂ ਨੂੰ ਇਹਦੀ ਮੱਤ ਚ ਇੰਨੀਆਂ ਗੱਲਾਂ ਹੀ ਨਹੀਂ ਕਰਦੇ ਹਨਾ।
ਨਾ ਜੀ,
ਅੱਜ ਵਾਲੇ ਜਵਾਕ ਤੇਜ਼ ਵਾਲੇ ਆ। ਕਿਉਂ ਮੰਗੇ?
ਨਹੀਂ ਪਤਾ, ਨਹੀਂ ਪਤਾ ਸੀ ਬਾਈ, ਬਹੁਤ ਫਰਕ ਸੀ।
ਬਹੁਤ ਫਰਕ ਆ। ਮੰਗੇ, ਆਪਾਂ ਇਹਨਾਂ ਦੀ ਨਸਲਾਂ ਦੀ ਗੱਲ ਕਰੀਏ, ਜਿਵੇਂ ਬਾਈ ਦੱਸੀ ਜਾਂਦਾ ਸੀ ਵੀ ਘਰ ਖਵਾਉਣਾ ਪੈਂਦਾ, ਫਿਰ ਨਸਲਾਂ ਬਣਦੀਆਂ ਨੇ, ਨਸਲ ਹੀ ਨਹੀਂ ਤਿਆਰ ਹੋ ਜਾਂਦੀ ਹਨਾ, ਮਿਹਨਤ ਕਰਨੀ ਪੈਂਦੀ ਹੈ। ਜੇ ਆਪਾਂ ਇੱਥੇ ਕਬੂਤਰਾਂ ਦੀ ਗੱਲ ਕਰੀਏ, ਕਿੰਨੀਆਂ ਕੁ ਨਸਲਾਂ?
ਤਕਰੀਬਨ ਦੋ ਹੀ ਆ ਬਾਈ ਸਾਡੇ ਕੋਲ ਤਾਂ ਨਸਲਾਂ ਯਾਰ।
ਠੀਕ ਹੈ। ਇੱਥੇ ਦੋ ਕਿਹੜੀ ਕਿਹੜੀ ਆ ਬਈ ਰਮਨ?
ਹਾਂ,
ਇੱਕ ਤਾਂ ਰਾਜਨ ਵਾਲੇ ਕਬੂਤਰ ਆ ਜੀ, ਇੱਕ ਜਸਵੀਰ ਵਾਲੇ, ਜਸਵੀਰ ਬਾਦਲ ਵਾਲੇ।
ਠੀਕ ਹੈ। ਇੱਕ ਜਸਵੀਰ
ਹੋਰ ਕੋਈ ਕਬੂਤਰ
ਹਾਂਜੀ ਹਾਂਜੀ ਹਾਂਜੀ।
ਆ ਬਾਦਲ ਵਾਲੇ। ਠੀਕ ਹੈ। ਅੱਛਾ, ਇਹਨਾਂ ਦੇ ਉਹਨਾਂ ਦੇ ਬੱਚੇ ਰੱਖੇ ਸੀ ਜਾਂ ਉਹਨਾਂ ਤੋਂ ਲਿਆਂਦੇ ਸੀਗੇ ਤੁਸੀਂ?
ਨਹੀਂ, ਐ ਵੀ ਆਪਾਂ ਸਿੱਧੇ ਤਾਂ ਨਹੀਂ ਉਹਨਾਂ ਤੋਂ ਲਿਆਂਦੇ, ਵੀ ਜਿਵੇਂ ਕੋਈ ਸਾਡੇ ਯਾਰ ਮਿੱਤਰ ਤੋਂ ਲਿਆਂਦੇ, ਉਹਨੇ ਦੱਸਿਆ ਵੀ ਆਹ ਰਾਜਨ ਵਾਲੇ ਕਬੂਤਰ ਹੈ, ਹਾਂ ਵੀ ਜਿਵੇਂ ਆਹ ਜਸਵੀਰ ਵਾਲੇ ਕਬੂਤਰ ਹੈ, ਬਸ ਉਵੇਂ ਗਾਂਹ ਨਾਂ ਚੱਲੀ ਜਾਂਦਾ ਜੀ।
ਹੂੰ ਵੀ ਅਸੀਂ ਉਹ ਕਬੂਤਰ ਆ ਇਹ ਉਹਨਾਂ ਦੀ ਨਸਲ ਚੋਂ ਆ। ਹਾਂ, ਕੋਈ ਤੁਸੀਂ ਆਪਦੀ ਬਰੀਡ ਵੀ ਤਿਆਰ ਕਰ ਰਹੇ ਹੋ?
ਨਹੀਂ ਹੁਣ ਨਹੀਂ, ਹੁਣ ਤਾਂ ਆਪਦੀ ਜਦੋਂ ਆਪਣੇ ਕੋਲੇ ਆਈ।
ਹੁਣ ਤਾਂ ਆਪਦੀ ਆ ਬਾਈ, ਆਪਦੀ ਆ ਹੁਣ ਤਾਂ, ਆਪਦੇ ਕੋਲੇ ਆ।
ਠੀਕ ਹੈ। ਕਿੰਨਾ ਚਿਰ ਹੋ ਗਿਆ ਰੱਖਿਆ ਨੂੰ?
ਮੈਨੂੰ ਕਬੂਤਰ ਦੋ ਹਜ਼ਾਰ ਚ ਰੱਖ ਲਏ ਸ਼ਾਇਦ।
ਠੀਕ ਆ, ਚੌਵੀ ਸਾਲ ਹੋ ਗਏ, ਚੌਵੀ ਸਾਲ ਹੋ ਗਏ।
ਹਾਂਜੀ ਹਾਂਜੀ, ਬਸ ਐਂ ਸੀਗੀ ਵੀ ਚੌਵੀ ਸਾਲ ਤੋਂ ਰੱਖੇ ਨੂੰ ਕਿਤੇ ਰੱਖ ਲਏ, ਕਿਤੇ ਛੱਡ ਲਏ। ਅਸਲ ਪੱਕੇ ਫਿਰ ਉਹ ਘਰੋਂ ਨਹੀਂ ਸਾਈਡ, ਦੋ ਹਜ਼ਾਰ ਪੰਦਰਾਂ ਤੋਂ ਘਰੇ ਰੱਖਿਆ ਰੋ।
ਪਹਿਲਾਂ ਪੱਕੇ ਨਹੀਂ ਹੋਏ ਸੀ। ਦੋ ਹਜ਼ਾਰ ਪੰਦਰਾਂ ਤੋਂ ਆ ਕੇ ਪੱਕਾ ਖੁੱਡਾ ਬਣਾਦਾ ਸੀ, ਚਵਾਰਾ ਮੈਂ ਉੱਥੇ ਬਣਾ ਦੇਣਾ ਹੈ।
ਹਾਂ ਹਾਂ ਬਸ, ਹਾਂਜੀ ਹਾਂਜੀ
ਇੱਕ ਬਈ ਅਲਾਰਮ ਸਿਸਟਮ ਵੀ ਲਾਇਆ ਤੁਸੀਂ, ਇਹ ਕੀ ਸਿਸਟਮ ਆ?
ਹਾਂਜੀ। ਇਹ ਨਾ ਇੱਕ ਦੋ ਵਾਰੀ ਕਬੂਤਰ ਆਪਣੇ ਚੋਰੀ ਹੋ ਗਈ ਜੀ ਇੱਥੋਂ।
ਹੂੰ
ਹੁਣ ਇਹ ਹੂਟਰ ਸਿਸਟਮ ਲਾਇਆ ਇਹਨਾਂ ਦੇ ਨਾਲ ਵੀ ਜੇ ਬਾਰੀ ਖੁੱਲੂ ਤਾਂ ਹੂਟਰ ਚੱਲੂ।
ਹੂੰ ਠੀਕ ਆਇਆ ਤਾਂ ਕਈ ਵਾਰੀ ਕੋਈ ਜਾਨਵਰ ਬਾਰੀ ਚ ਵੱਜਦਾ ਹੋਣਾ, ਉਦੋਂ ਨਹੀਂ ਹੁੰਦਾ?
ਨਹੀਂ ਐ ਨਹੀਂ ਹਿੱਲ ਨਹੀਂ, ਮਾੜੀ ਜਿਹੀ ਖੁੱਲ ਗਈ ਭਲਾ।
ਜਮਾ ਖੁੱਲੂਗੀ ਜਦੋਂ?
ਐ ਹੁਣ ਪੱਕੇ ਵਧੀਆ ਬਾਰੀਆਂ ਲੱਗੀਆਂ, ਜਾਨਵਰ ਨਾਲ ਨਹੀਂ ਹਿੱਲਦੇ।
ਠੀਕ ਹੈ, ਠੀਕ ਹੈ, ਜਦੋਂ ਬਾਰੀ ਖੁੱਲੂਗੀ ਪਤਾ ਵੀ ਲੌਕ ਖੁੱਲਦਾ, ਇਹਦਾ ਕੁੰਡਾ ਖੁੱਲ
ਹਾਂਜੀ ਹਾਂਜੀ
ਜਦੋਂ ਓਪਰਾ ਬੰਦਾ ਆਉਂਦਾ,
ਗਿਆ।
ਹਾਂ,
ਹਾਂ,
ਜਦੋਂ ਬਾਰੀ ਖੁੱਲੀ, ਉਹਨੇ ਥੱਲੇ ਚੀਕਣ ਲੱਗ ਪੈਣਾ, ਹੂਟਰ ਵੱਜਣ
ਉਹਦੇ
ਠੀਕ ਹੈ, ਇਹ ਵੀ ਠੀਕ ਹੈ।
ਲੱਗ ਪੈਣਾ।
ਇਹ ਵੀ ਮੈਨੂੰ ਲੱਗਦਾ ਜੁਗਾੜ ਹੀ ਲਾਇਆ ਹਨਾ ਵੀ ਐ ਇੱਕ
ਹਾਂ।
ਹਾਂ ਹਾਂ,
ਪ- ਪੱਕੀ ਗੱਲ ਆ ਵੀ ਜੁਗਾੜ ਤਾਂ ਉਦੋਂ ਹੀ ਲਾ ਦਿੰਦੇ ਆ, ਘੜ ਦਿੰਦੇ ਆ ਹਨਾ ਵੀ ਆਹ ਸਕੀਮ ਲਾ ਲਗੇ।
ਬਚਾਅ ਤਾਂ ਸਾਰੇ ਕਾਸਤੇ ਹੁੰਦਾ ਬਾਈ ਯਾਰ।
ਨਹੀਂ ਜੀ, ਉਹਦੀ ਬਹੁਤ ਮੁੰਡੇ ਦੀ ਤਕਨੀਕ ਆ ਜੀ ਇਹ ਹੂਟਰ ਵਾਲੀ।
ਹੂੰ, ਸਹੀ ਗੱਲ ਆ।
ਹੂੰ ਹੂੰ
ਭਲਾ ਇਹਦੀ ਤਾਰ ਕੱਟਦੇ ਕੁਛ ਕਰਦੇ ਵੱਜੂਗਾ।
ਇਹਨੇ ਵੱਜੀ ਜਾਣਾ।
ਅੱਛਾ, ਤਾਰ ਕੱਟੀ ਤੋਂ ਬਾਅਦ ਹੀ ਵੱਜ ਜਾਊਗਾ।
ਹਾਂਜੀ, ਤਾਰ ਕੱਟੀ ਤੋਂ ਬਾਅਦ ਹੀ ਵੱਜੂਗਾ ਜੀ।
ਇਹ ਵੀ ਠੀਕ ਆ ਨਾ।
ਹਾਂਜੀ
ਮੈਨੂੰ ਲੱਗਦਾ ਇਹ ਖੇਤਾਂ 'ਚ ਵੀ ਲਾਉਂਦੇ ਹੁੰਦੇ ਸੀ ਹਨਾ, ਇਹ ਪਾਣੀ ਵੱਢੇ ਤੋਂ ਪਤਾ ਲੱਗ ਜੂ ਆਪਾਂ ਨੂੰ, ਜਾਂ ਤਾਰ ਕੱਟੀ ਤੋਂ ਮੋਟਰ ਦੀ ਉਹ ਪਤਾ ਲੱਗ ਜੂ ਹਨਾ।
ਹਾਂ ਕੀ ਹਾਂ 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 ਹਾਂ, ਉਹ ਇਹ ਇਹ ਬਹੁਤ ਕਾਮਯਾਬ ਆ ਜੀ।
ਉਹੀ ਸਿਸਟਮ ਹੁੰਦਾ ਕਿ ਅਲੱਗ ਹੁੰਦਾ?
ਇਹ ਵਧੀਆ ਸਿਸਟਮ।
ਕਾਮਯਾਬ। ਇਹਦੇ ਨਾਲ ਇਹ ਆ ਵੀ ਬੰਦਾ ਸੁਰਖਰੂ ਹੋ ਕੇ ਸੌਂ ਵੀ ਜਾਂਦਾ ਨਾ, ਪਤਾ ਲੱਗ ਜੂਗਾ ਵੀ ਇੰਨਾ ਖੜਕਾ ਹੋਊਗਾ, ਪਤਾ ਲੱਗ ਹੀ ਜਾਊਗਾ।
ਹਾਂਜੀ, ਸੌ ਜਾਂਦੇ। ਹਾਂਜੀ ਹਾਂ ਹਾਂ, ਸਹੀ।
ਹੂੰ, ਘਰਦਿਆਂ ਦਾ ਬਈ ਹੁਣ ਕਿਵੇਂ ਆ? ਹੁਣ ਤਾਂ ਠੀਕ ਠਾਕ ਆ, ਹੁਣ ਤਾਂ ਨਹੀਂ ਕੋਈ ਦਿੱਕਤ ਹੈ?
ਹੁਣ ਠੀਕ ਹੈ ਜੀ, ਹੁਣ ਕੋਈ ਦਿੱਕਤ ਨਹੀਂ।
ਠੀਕ ਹੈ। ਬਾਕੀ ਸਮੇਂ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਨਾ। ਹੁਣ ਅੱਜ ਕੱਲ ਜਿਹੜੀ ਬਾਜੀ ਆ ਉਹਦੇ ਚੋਂ ਵੀ ਚੰਗਾ ਪੈਸਾ ਮਿਲਣ ਲੱਗ ਗਿਆ।
ਹਾਂਜੀ ਹਾਂਜੀ,
ਹਾਈਐਸਟ ਬਾਈ ਕਿੰਨੀ ਕਿੰਨੀ ਵੱਡੀ ਬਾਜੀ ਜਿੱਤੀ ਆ?
ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਇਆ।
ਹਾਂਜੀ,
ਉਹਦੀ ਕੋਈ ਵਾਕਿਆ ਸਾਂਝਾ ਕਰੋਗੇ?
ਸੱਤ ਉਹ ਮੈਂ ਤੁਹਾਨੂੰ ਦੱਸਦਾ ਜੀ, ਉਹ ਨਾ ਲੰਬ ਵਾਲੀ ਬਾਜੀ ਸੀ, ਬਹੁਤ ਵੱਡੀ ਬਾਜੀ ਸੀ, ਪੰਜ ਹਜ਼ਾਰ ਐਂਟਰੀ, ਸੌ ਦੇ ਕਰੀਬ ਕਬੂਤਰ ਸੀ।
ਅੱਛਾ, ਠੀਕ ਹੈ।
ਗਰਮੀ ਬਹੁਤ, ਕਬੂਤਰ ਛੱਡ ਤੇ ਇਹ ਗਿਆ ਮੁੰਡਾ ਕਾਲੀ ਉੱਥੇ ਲੈ ਕੇ।
ਹੂੰ
ਤੇ ਮੈਂ ਇਹਨੂੰ ਸਾਢੇ ਕੁ ਤਿੰਨ ਵਜੇ ਪੁੱਛਿਆ, ਮੈਨੂੰ ਇਹ ਕਹਿੰਦਾ ਨਾ ਆ ਜਾ ਕਬੂਤਰ ਬਹੁਤ ਚੰਗਾ ਆਪਣਾ।
ਹੂੰ
ਵੀ ਐ ਨਹੀਂ ਸੀ ਵੀ ਐਡੀ ਵੱਡੀ ਬਾਜੀ ਆਪਾਂ ਜਿੱਤ ਲਾਂਗੇ,
ਅੱਛਾ।
ਵੀ ਬਹੁਤ ਸੀਨੀਅਰ ਤੇ ਤੇ ਪਲੇਅਰ ਸੀ।
ਹੂੰ ਹੂੰ
ਮੈਂ ਵੀ ਇੱਥੋਂ ਜਾ ਵੜਿਆ। ਉਦੋਂ ਕਬੂਤਰ ਰਹਿ ਗਏ ਜੀ ਗਿਆਰਾਂ
ਅੱਛਾ,
ਤੇ ਬਾਜੀ ਤੇ ਮੋਟਰਸਾਈਕਲ ਨਾਮ ਸੀ ਪਹਿਲੇ ਨੂੰ, ਜਿਹੜਾ ਪਹਿਲੇ ਅਖੀਰ ਤੇ ਰਹੂਗਾ।
ਠੀਕ ਹੈ। ਹੂੰ, ਸੌ ਕਬੂਤਰ ਚੋਂ ਗਿਆਰਾਂ ਰਹਿ ਗਏ ਸੀ,
ਗਿਆਰਾਂ ਰਹਿ ਗਏ ਜੀ।
ਹੂੰ, ਗਰਮੀ ਬਹੁਤ ਸੀ ਉਦੋਂ।
ਮੁੜ ਅੜ- ਮੁੜ ਕੇ ਗਿਆਰਾਂ ਚੋਂ ਪੰਜ ਫੇਰ ਰਹਿ ਗਏ, ਛੇ ਕਬੂਤਰ ਰਹਿ ਗਏ ਜੀ।
ਗਿਆਰਾਂ ਝੜ ਗਿਆ। ਹੂੰ,
ਛੇ ਕਬੂਤਰਾਂ ਨੇ ਅਸੀਂ ਸਾਂਝੇ ਕਰ ਲਏ ਜੀ ਪੈਸੇ,
ਠੀਕ ਹੈ। ਤੇ ਨਾਮ?
ਇਨਾਮ ਤੇ ਵੀ ਜਿਹੜਾ ਮਗਰੋਂ ਰਹਿ ਗਿਆ।
ਠੀਕ ਹੈ, ਉਹ ਜਿਹੜਾ ਜਿਹਦੀ ਜਿਹਦੀ ਵੱਧ ਮਿਹਨਤ ਲੱਗੀ ਉਹ।
ਹਾਂ, ਵੀ ਜਿਹੜਾ ਮਗਰੋਂ ਰਹਿ ਗਿਆ ਉਹਦੇ ਚੋਂ ਦੋ ਕਬੂਤਰ ਫੇਰ ਬਹਿ ਗਏ, ਚਾਰ ਰਹਿ ਗਏ।
ਹੂੰ ਹੂੰ
ਚਾਰ ਉੱਚੇ ਹੋਏ ਕਬੂਤਰ ਸਾਡਾ ਹੀ ਵਿੱਚ।
ਹੂੰ
ਫਿਰ ਉਹਨਾਂ ਚੋਂ ਦੋ ਕਬੂਤਰ ਮੁੜੇ, ਸਾਡਾ ਵੀ ਨਹੀਂ ਮੁੜਿਆ।
ਠੀਕ ਹੈ, ਫਿਰ ਉਹ ਲੈ ਗਏ।
ਫਿਰ ਉਹਨਾਂ ਚੋਂ ਇੱਕ ਬਹਿ ਗਿਆ ਤੇ ਇੱਕ ਉਹ ਲੈ ਗਿਆ ਜੀ ਮੋਟਰਸਾਈਕਲ।
ਇੱਕ ਬਈ ਐ ਵੀ ਕਹਿੰਦੇ ਯਾਰ ਵੀ ਇਹ ਜਿਵੇਂ ਕਬੂਤਰ ਬੋਲੀ ਜਾਂਦੇ ਉਹਨੂੰ ਗੁੱਟਰ ਕੂ ਹੁੰਦੀ ਆ, ਕਹਿੰਦੇ ਕਈ ਲੋਕਾਂ ਦੀ ਤਾਂ ਇਹ ਕਹਿਣੀ ਆ ਵੀ ਇਹ ਜਾੜ ਭਾਲਦੇ ਆ, ਰੱਖਣੇ ਨਹੀਂ ਚਾਹੀਦੇ ਘਰੇ।
ਹਾਂਜੀ ਬਾਈ, ਗੱਲ ਐ ਹੈ ਹੁਣ ਕੀ ਹੈ, ਜਿਹੜੀ ਚੀਜ਼ ਨੂੰ ਪਰਮਾਤਮਾ ਨੂੰ ਜਿਹੜੀ ਜਿਹੜੀ ਚੀਜ਼ ਦੀ ਆਵਾਜ਼ ਹੈ, ਆਪਾਂ ਬੋਲਣ ਦੀ ਆਪਣੀ ਇਹ ਆਵਾਜ਼ ਹੈ, ਇਹਨਾਂ ਦੀ ਇਹ ਆਵਾਜ਼, ਇਹ ਕੀ ਜਾੜ ਭਾਲਦੇ?
ਹੂੰ।
ਤੁਸੀਂ ਦੱਸੋ ਇੱਥੇ ਕੋਈ ਜਾੜ ਲੱਗਦਾ ਜੀ?
ਨਹੀਂ, ਪਰ ਲੱਗਦਾ ਤਾਂ ਹੈ ਨਾ ਵੀ ਇਹ ਇਹ ਉਜਾੜ ਚ ਹੁੰਦੇ ਆ, ਜਿੱਥੇ ਕੋਈ ਨਾ ਰਹਿੰਦਾ ਹੋਵੇ ਉੱਥੇ ਹੁੰਦੇ ਆ।
ਹੈਂ? ਨਹੀਂ ਜੀ,
ਇਹ ਲੋਕਾਂ ਦੀ ਗੱਲ ਨੂੰ ਕਿਵੇਂ ਵੇਖਦੇ ਆ ਇਹ?
ਨਹੀਂ ਜੀ, ਨਹੀਂ ਨਹੀਂ, ਇਹ ਗੱਲ ਨਹੀਂ, ਇਹ ਤਾਂ ਸੁੱਖ ਭਾਲਦੇ ਆ ਬੰਦੇ ਦੀ। ਆਹ ਦੋ ਸੌ ਕਬੂਤਰ ਫਿਰਦਾ ਜੀ, ਇਹ ਜਾੜ ਕਿਵੇਂ ਭਾਲਣਗੇ?
ਹੂੰ।
ਜੇ ਸੁਖੀ ਹੋਵਾਂਗੇ ਤੇ ਇਹਨਾਂ ਨੂੰ ਦਾਣੇ ਪਾਵਾਂਗੇ ਜੀ। ਸੱਤ ਅੱਠ ਕਿਲੋ ਦਾਣੇ ਖਾਂਦੇ ਨੇ ਤਾਂ,
ਹੂੰ।
ਆਹੋ, ਤੂੰ
ਸਹੀ ਗੱਲ ਆ।
ਹਨਾ।
ਪੰਦਰਾਂ ਦਿਨ ਮਹੀਨੇ ਦੀ ਗੱਲ ਆ, ਇੱਕ ਮਹੀਨੇ ਨੂੰ ਦੇਖ ਲਈ ਤਾਂ ਮੇਲਾ ਲੱਗਿਆ ਰਹੇ।
ਹਾਂ, ਨਹੀਂ ਨਹੀਂ, ਜਾੜ
ਅੱਛਾ।
ਦੋ ਆ ਗਏ, ਚਾਰ ਆ ਗਏ, ਸਾਰੀ ਦਿਹਾੜੀ ਮੇਲਾ ਲੱਗਿਆ ਰਹਿਣਾ ਬਾਈ।
ਹਾਂ
ਗਰਮੀ ਹੋ ਜਾਂਦੀ ਫੁੱਲ,
ਹਾਂ।
ਹੂੰ।
ਸਾਰੀ ਦਿਹਾੜੀ ਕਬੂਤਰਾਂ ਤੇ ਰਹੀਦਾ। ਆਹ ਰੰਗ ਹੁਣ ਵੇਖ ਲਾ ਤੇ ਤੋਂ ਦੋ ਮਹੀਨਿਆਂ
ਸਾਰੀ ਦਿਹਾੜੀ ਇਹਨਾਂ ਤੇ ਲੰਘ ਗਏ। ਹਾਂ।
ਤੇ ਤੁਹਾਨੂੰ ਮੈਂ ਗੱਲ ਦੱਸਦਾ ਜੀ, ਇੱਕ
ਨੂੰ ਰੰਗ ਵੇਖ ਲਈ।
ਹੂੰ।
ਕਬੂਤਰ ਰੱਖੇ ਸੀ ਕਿਸੇ ਦੇ, ਤੇ ਕੋਈ ਆਮ ਜਿਵੇਂ ਹੁੰਦੀ ਹੈ ਪਿੰਡਾਂ ਵਾਲੇ ਟਿੱਚਰਬਾਜੀ ਵੀ ਯਾਰ ਕੋਈ ਕੰਮ ਕਰ ਲਿਆ ਕਰ, ਕਬੂਤਰ ਰੱਖੇ ਵਿਹਲੜ ਹੈ।
ਹਾਂ। ਹਾਂ, ਵਿਹਲੜ ਵਿਹਲੜ ਕਹਿੰਦੇ ਆ, ਹਾਂ।
ਉਹ ਕਹਿੰਦਾ ਵੀ ਗੱਲ ਸੁਣ ਕਬੂਤਰ ਵਾਲਾ ਦਾ, ਵੀ ਕਬੂਤਰ ਤੂੰ ਨਾ ਮੈਥੋਂ ਦਸ ਹਜ਼ਾਰ ਰੁਪਇਆ ਲਿਆ ਕਰ ਮਹੀਨਾ, ਤੇ ਤੂੰ ਮੇਰੇ ਨਾਲ ਇਕੱਲੇ ਆ ਕੇ ਸੁਬਾਹ ਸ਼ਾਮ ਕਬੂਤਰਾਂ ਨੂੰ ਦਾਣੇ ਪਾ ਜਾਇਆ ਕਰ ਦੋ ਟਾਈਮ, ਤੇ ਦਸ ਹਜ਼ਾਰ ਰੁਪਇਆ ਮੈਥੋਂ ਲੈ ਲਿਆ ਕਰ।
ਹੂੰ। ਅੱਛਾ। ਅੱਛਾ, ਦੋ ਟਾਈਮ। ਹੂੰ। ਹੂੰ।
ਉਹ ਕਹਿੰਦਾ ਵੀ ਇਹ ਕੀ ਗੱਲ, ਮੈਂ ਦਾਣੇ ਤਾਂ ਪਾ ਦਿਆ ਕਰੂੰਗਾ ਤੇ ਦਸ ਹਜ਼ਾਰ ਰੁਪਇਆ ਵੀ।
ਹਾਂ।
ਉਹ ਕਹਿੰਦਾ ਜਦੋਂ ਪੰਜ ਕਿਲੋ ਸੁਬਾਹ ਤੇ ਪੰਜ ਕਿਲੋ ਸ਼ਾਮ ਨੂੰ ਦਾਣੇ ਪਏ ਤੇ ਇੱਥੋਂ ਮਾੜੇ ਦੇ ਲੈ ਤੋਂ ਦਾਣੇ ਨਹੀਂ ਪੈਣੇ, ਵੀ ਇੰਨਾ ਖਰਚਾ ਇਹਨਾਂ ਦਾ, ਹਨਾ। ਇਹ ਵੀ ਬਿੱਲ ਤੋਂ ਬਿਨਾਂ ਨਹੀਂ ਰੱਖੀ ਦੇ।
ਹਾਂ, ਸਹੀ ਗੱਲ ਆ। ਹੁਣ ਇਹ ਤਾਂ ਹੈ ਨਹੀਂ ਬਦਾਮਾਂ ਦਾ ਕਿਲੋ ਡੇਢ ਕਿਲੋ ਨਾਲ ਸਰ ਜਾਂਦਾ ਹੋਊਗਾ।
ਹਾਂ ਸਹੀ, ਨਾ ਜੀ ਨਾ, ਸਾਰੇ ਕਈ ਆਖ ਗੱਟਾ ਲਿਆਉਣਾ ਪੈਂਦਾ।
ਗੱਟਾ ਲਿਆਉਣਾ ਪੈਂਦਾ।
ਕਈ ਆਖਣਗੇ ਇਹ ਤੋਂ ਕੀ ਮੱਝ ਪਾਲ ਲਓ,
ਗੱਲ ਸਹੀ ਨਹੀਂ ਬਾਈ ਯਾਰ, ਦੁੱਧ ਵੀ ਦੇਊਗੀ।
ਤੇ ਬਾਈ ਜਿੱਥੇ ਮੱਝ ਉਹ ਉੱਥੇ ਨਾ ਚੱਕਰ ਮਾਰਦੀ ਰੱਬ ਜਾ ਜਾ ਜਿੱਥੇ ਜਿੱਥੇ ਨਾ ਟੁੱਟਦਾ ਹੈ।
ਬਾਈ ਆਇਆ ਤਾਂ ਯਾਰ ਸੱਟਾਂ ਸੁੱਟਾਂ ਵੀ ਖਾਧੇ ਗਏ, ਮੂੰਹ ਤਾਂ ਤਾਂ ਨੂੰ ਹੁੰਦਾ, ਥੱਲੇ ਕਈ ਵਾਰ ਟੇਡਾ ਵੱਜੇ।
ਨਹੀਂ ਜੀ ਨਹੀਂ, ਕਬੂਤਰ ਨਹੀਂ ਨਹੀਂ ਨਹੀਂ, ਕਬੂਤਰਾਂ ਵਾਲੇ ਨਹੀਂ ਜੀ, ਇਹ ਤਾਂ ਆਮ ਲੋਕਾਂ ਦੀ ਆਮ ਗੱਲ ਬਣੇ, ਕਬੂਤਰਾਂ ਵਾਲਾ ਕਦੋਂ ਦੇਖਦਾ
ਮੈਨੂੰ ਤਾਂ ਧੌਣ ਤਾਂ ਪੱਕ ਗਈ ਹੋਣੀ ਐ ਇਹਦੇ ਕਰਕੇ, ਧੌਣ ਤਾਂ ਤਾਂ ਨੂੰ ਪੱਕ ਗਈ ਹੋਣੀ ਆ ਵੀ ਜਦੋਂ ਤੁਰਿਆ ਜਾਣਾ ਤਾਂ ਹੀ ਧਿਆਨ ਰਹਿੰਦਾ ਬੱਦਲਾਂ 'ਚ ਹੀ।
ਹੈ। ਫਿਰ ਫਿਰ ਤੁਸੀਂ ਆਖੇ ਕਹਿ ਜੀ ਗੱਲ, ਜਿਹੜੀ ਚੀਜ਼ ਮਗਰ ਜੀ ਬਾਜ ਲੱਗ ਗਿਆ, ਉਹ ਦੇਖ ਲਓ ਬਾਜ ਕਿਹਨੂੰ ਆਂਹਦੇ ਆ।
ਹੂੰ।
ਹੈ, ਉਹ ਖਾਜੂ ਧੋਖਾ ਕਿਤੇ ਡਿੱਗ ਪੂ।
ਠੀਕ ਹੈ।
ਇਹ ਚੀਜ਼ ਸਭ ਤੋਂ ਚੁਸਤ ਚੀਜ਼ ਬਾਜ ਹੈ, ਤੇ ਜਿਹੜੇ ਜਿਹੜੇ ਨਾਮ ਮਗਰ ਬਾਜ ਲੱਗ ਗਿਆ
ਹੂੰ, ਇਹ ਵੀ ਗੱਲ ਸਹੀ ਆ, ਬਾਹਲੀ ਨਿਗਾਹ ਵੀ ਬਈ ਯਾਰ। ਹੂੰ। ਇਹ ਬਾਜ ਲੱਗ ਹੀ ਗਿਆ ਕਬੂਤਰ ਬਾਜ।
ਹੈ ਕਬੂਤਰ ਬਾਜ, ਹਾਂ ਉਹ ਖਾਜੂ ਧੋਖਾ।
ਸਹੀ ਗੱਲ ਆ। ਵੈਸੇ ਜਿੰਨਾ ਮਗਰ ਬਾਜ ਲੱਗਿਆ ਹੋਇਆ ਤਾਂ ਸ਼ੈਤਾਨ ਬੰਦਾ ਹੀ ਹਨਾ।
ਹਾਂਜੀ ਹਾਂਜੀ
ਇੱਕ ਇੱਕ ਬਈ ਐ ਵੀ ਹੈ ਵੀ ਯਾਰ, ਐ ਪਛਾਣ ਕਿਵੇਂ ਲੈਂਦੇ ਆ ਵੀ ਉਹ ਸਾਡੇ ਵਾਲਾ ਕਬੂਤਰ ਇੰਨੀ ਦੂਰੋਂ ਯਾਰ?
ਬਈ ਗੱਲ ਇਹ ਹੈ ਵੀ ਹੁਣ ਤੁਹਾਨੂੰ ਕਿਸੇ ਆਂਡੇ ਧਰ ਦਿਓ, ਆਂਡੇ ਤੋਂ ਲੈ ਕੇ ਇੱਕੀ ਦਿਨ ਦਾ ਬੱਚਾ ਕੱਢਣਾ, ਉਹ ਵੀ ਸਾਡੇ ਇੱਕ ਦਿਨ ਜਾਣਾ, ਉਹ ਏਡਾ ਹੋਣਾ ਨਿੱਤ ਦਾਣਾ ਸਾਨੂੰ ਬਹੁਤ ਸਿਆਣੇ।
ਹਾਂ। ਹੂੰ। ਹਾਂ। ਕਈ ਬੰਦੇ ਕਹਿੰਦੇ ਤੁਸੀਂ ਮੇਰਾ ਕਬੂਤਰ ਕੋਈ ਚੋਰੀ ਕਰਕੇ ਲੈ ਗਿਆ, ਸਾਲ ਬਾਅਦ ਵੀ ਮੈਂ ਪਛਾਣ ਲਊ ਖੁੱਡੇ 'ਚ ਪਿਆ ਮੇਰਾ ਇਹ। ਸਹੀ ਗੱਲ ਆ, ਸਿਆਣਿਆ ਜਾਂਦਾ।
ਹਾਂ ਸਿਆਣੇ ਜਾਂਦੇ, ਸਿਆਣੇ ਜਾਂਦੇ, ਸਿਆਣੇ ਜਾਂਦੇ।
ਉਸ
ਇੱਕ ਵੀ ਚਿੱਠੀਆਂ ਵਾਲੀ ਗੱਲ ਸਹੀ ਹੈ ਇਹਨਾਂ ਦੀ ਯਾਰ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਚਿੱਠੀਆਂ ਇਹਨਾਂ ਰਾਹੀਂ ਚਿੱਠੀਆਂ ਭੇਜੀਆਂ ਜਾਂਦੀਆਂ, ਪੱਤਰ ਭੇਜੇ ਜਾਂਦੇ ਆ।
ਹਾਂ ਸੀਗੇ ਜੀ ਕਬੂਤਰ ਚਿੱਠੀਆਂ ਵਾਲੇ ਉਹ।
ਫਿਰ ਅੱਜ ਤਾਂ ਕੰਮ ਹੋਰ ਵੀ ਸੌਖਾ ਯਾਰ, ਅੱਜ ਕਿਉਂ ਨਹੀਂ ਭੇਜਦੇ ਲੋਕ?
ਅੱਜ ਫਿਰ ਹੁਣ ਕਿੰਨੀ ਤਕਨੀਕ ਹਨਾ, ਕਿੰਨਾ ਕੰਮ ਚੱਲ ਪਿਆ।
ਅੱਜ ਤਾਂ ਮੋਬਾਈਲ ਚੱਲ ਪਿਆ ਬਾਈ।
ਮੋ ਇਹਨਾਂ ਦੇ ਮੋਬਾਈਲਾਂ ਮੁੱਲਾਂ ਦਾ ਨੁਕਸਾਨ ਵੀ ਹੁੰਦਾ ਵੀ ਕੋਈ ਇਹਨਾਂ ਦਾ, ਬਿਮਾਰੀਆਂ ਬਮੂਰੀਆਂ ਕੀ ਹੁੰਦੀਆਂ ਇਹਨਾਂ ਦੀਆਂ?
ਕਿਵੇਂ ਜੀ?
ਜਿਵੇਂ ਆ ਰੇਡੀਏਸ਼ਨ ਤੋਂ ਇਹਨਾਂ ਦਾ ਵੀ ਖਤਰ ਨੁਕਸਾਨ ਹੁੰਦਾ ਰੇਡੀਏਸ਼ਨ ਦਾ ਇਹਨਾਂ ਨੂੰ, ਉਹਦਾ ਤਕਰੀਬਨ ਸਾਰੇ ਜਾਨਵਰਾਂ ਦਾ ਹੀ ਆ ਨਾ, ਪੰਛੀਆਂ ਦਾ।
ਹੈਗਾ ਜੀ ਨੁਕਸਾਨ ਤਾਂ ਸਾਰੇ ਸਾਰੇ ਜਾਨਵਰਾਂ ਦਾ ਜੀ, ਸਾਰੇ ਜਾਨਵਰਾਂ ਦਾ।
ਹੂੰ। ਬਾਈ ਕਿੰਨੇ ਮਿੰਟ ਦੀ ਆ? ਸਤਾਰਾਂ ਮਿੰਟ ਹੋ ਵੀ ਗਏ। ਮੇਰੇ ਨਾਲ ਤਾਂ ਉਹਦੇ ਨਾਲ ਵੈਰ ਸੀ ਕੋਈ ਯਾਰ, ਮੇਰੇ ਨਾਲ ਤਾਂ ਵਧੀਆ ਕਰ ਲਈ ਗੱਲ।
ਹਾਂ,
ਹਾਂ ਚੱਲ ਫਿਰ ਸਤਾਰਾਂ।
ਇੱਕ ਇੱਕ ਗੱਲ ਨੋਟ ਕਰਿਓ ਜੀ ਸਰ, ਮੈਂ ਤੁਸੀਂ ਕਬੂਤਰਾਂ ਦੀ ਤੁਹਾਨੂੰ ਗੱਲ ਦੱਸਦਾ ਜੀ।
ਹਾਂ ਹੂੰ
ਉਹ ਸਾਡੇ ਨਾ ਪਿੰਡ ਮੁੰਡਾ ਸੀ, ਉਹ ਤੁਹਾਡੇ ਉਹ ਕਹਿੰਦਾ ਜੀ ਤੂੰ ਯਾਰ ਐਂ ਫਿਰਦਾ ਕਿਵੇਂ ਸਿਆਣ ਲੈਂਦੇ ਆ ਵੀ ਇੰਨੇ ਕਬੂਤਰ ਉੱਚੇ ਫਿਰਦੇ ਆ ਤੇ ਇੰਨੇ ਸੌ ਕਬੂਤਰ ਫਿਰਦਾ, ਤੁਸੀਂ ਆਖਦੇ ਆਹ ਮੇਰਾ ਹੈ।
ਹਾਂ
ਉਹ ਕਹਿੰਦਾ ਤਾਂ ਮੱਝ ਛੱਡ ਲਈਏ ਛੱਪੜ, ਸਾਨੂੰ ਉਹਦੀ ਨਹੀਂ ਸਿਆਣ ਆਉਂਦੀ, ਮੱਝਾਂ ਰਲ ਜਾਵੀਏ।
ਹੂੰ ਇਹ ਮੇਰੇ ਵਾਲੀ ਕਿਹੜੀ ਆ?
ਹਾਂ ਵੀ ਮੱਝ ਕਿਹੜੀ ਹੈ, ਤੇ ਤੁਸੀਂ ਕਹਿੰਦਾ ਐ ਸਿਆਣ ਲੈਂਦੇ ਹੋ ਉੱਚਾ ਫਿਰਦਾ।
ਹਾਂ ਹਾਂ ਇਹ ਇਹ ਬਾਈ ਅਸਲ ਚ ਜਾਂ ਮਾਂ ਨੂੰ ਮਾਂ ਨੂੰ ਆਪਦੇ ਪੁੱਤ ਦਾ ਕਿਉਂ ਨਾ ਪਤਾ ਲੱਗੂ ਕਿੱਥੇ ਕਿਹੜਾ ਫਿਰਦਾ, ਹਨਾ
ਹਾਂ
ਬਸ ਇੱਕ ਨਾ ਨਿੱਤ ਦੇ ਕੰਮ ਨਾਲ ਯਾਰ ਨਾ ਉਵੇਂ ਬੰਦਾ ਗਿੱਝ ਜਾਂਦਾ।
ਬਈ? ਇੱਕ ਗਾਣੇ ਗਾਣੇ ਵਾਲੀ ਗੱਲ ਸਹੀ ਹੈ, ਜਿਵੇਂ ਉਹ ਅਣਖੀਲੇ ਦਾ ਗੀਤ ਵਾਹਵਾ ਚੱਲਿਆ ਸੀ, ਪਿੰਡ ਵਿੱਚ ਬਹੁਤ ਕਬੂਤਰਬਾਜ਼ ਨੇ ਘੁੰਮਦੇ ਰਹਿਣ ਬਨੇਰਿਆਂ ਤੇ, ਉਹ ਗੱਲ ਹੁੰਦੀ ਆ ਕਬੂਤਰਬਾਜ਼ਾਂ ਦੀ ਬਨੇਰਿਆਂ ਤੋਂ ਪਾਸੇ ਆਸੇ ਨਿਗਾਹ ਹੁੰਦੀ ਆ?
ਨਹੀਂ ਜੀ, ਨਹੀਂ ਨਹੀਂ,
ਹੈ ਐਵੇਂ ਬਦਨਾਮ ਹੀ ਆ।
ਨਹੀਂ ਨਹੀਂ।
ਐਵੇਂ ਬਦਲਾ ਕਬੂਤਰਾਂ ਵਾਲਾ ਬੰਦਾ ਤੇ ਇਹ ਕੰਮ ਵਾਲੇ ਪਾਸੇ ਜਾਂਦਾ ਹੀ ਨਹੀਂ, ਉਹਦਾ ਆਪਦੇ ਕਬੂਤਰਾਂ ਤੱਕ ਹੀ ਸੀਮਤ ਹੈ ਜੀ ਧਿਆਨ, ਉਹਦੇ ਕੋਲ ਇੰਨਾ ਕਿੱਥੇ ਟਾਈਮ,
ਅੱਛਾ ਠੀਕ ਹੈ। ਵੈਲ ਵੈਲ ਕੱਲੇ ਕਬੂਤਰ ਰੱਖਣ ਤੋਂ ਇਲਾਵਾ ਹੋਰ ਕਿਹੜੇ ਹੁੰਦੇ ਇਹਨਾਂ ਨੂੰ ਕਬੂਤਰਬਾਜ਼ਾਂ ਨੂੰ?
ਇਹਨਾਂ ਨੂੰ ਹੋਰ ਟਾਈਮ ਹੀ ਨਹੀਂ ਜੀ ਕਬੂਤਰ ਆਪਦਾ, ਬਸ ਪਰਿਵਾਰ ਦਾ, ਆਪਦਾ ਕੰਮ ਧੰਦੇ ਦਾ, ਬਸ ਕਬੂਤਰ ਹੋਰ ਟਾਈਮ ਬਚਦਾ ਟਾਈਮ ਤਾਂ ਇਹਨਾਂ ਨੇ ਕਬੂਤਰਾਂ ਨੂੰ ਹੀ ਦੇਣਾ ਜੀ, ਹੋਰ ਪਾਸੇ ਹੀ ਨਹੀਂ ਜਾਂਦਾ ਜਿਹਨੂੰ ਕਬੂਤਰਾਂ ਦਾ ਸ਼ੌਂਕ ਆ ਜੀ।
ਠੀਕ ਹੈ। ਹੂੰ ਫਿਰ ਇਹ ਹਿਸਾਬ ਨਾਲ ਤਾਂ ਕਬੂਤਰਬਾਜ਼ ਵਿਆਹ ਛੱਡ ਦੂਗਾ ਪਰ ਕਬੂਤਰ ਵਾਲਾ ਕੰਮ ਨਹੀਂ ਛੱਡਦਾ, ਹੈਨਾ?
ਇਹ ਤਾਂ ਛੱਡ ਦਿੰਦੇ ਆ ਜੀ।
ਛੱਡ ਤੂੰ ਵੀ ਛੱਡਿਆ ਬਾਈ, ਤੇਰਾ ਹਾਸਾ ਦੱਸਦਾ।
ਨਹੀਂ ਛੱਡ ਦਿੰਦੇ ਜੀ।
ਠੀਕ ਹੈ।
ਹੈਂ
ਸੋ ਰਮਣੇ ਬਾਈ ਗੱਲਾਂ ਤਾਂ ਹੋਰ ਕਰਦੀਆਂ ਸੀ, ਪਰ ਉਹ ਕੈਮਰਾਮੈਨ ਇਸ਼ਾਰਾ ਕਰੀ ਜਾਂਦਾ ਐ ਕਰ ਕਰਕੇ ਵੀ ਟਾਈਮ ਪੂਰਾ ਹੋ ਗਿਆ, ਆਪਾਂ ਫੇਰ ਕਿਤੇ ਬੈਠਾਂਗੇ।
ਠੀਕ ਹੈ, ਠੀਕ ਹੈ,
ਮੰਗੇ ਬਾਈ ਧੰਨਵਾਦ, ਕਾਲੇ ਬਾਈ ਧੰਨਵਾਦ, ਤੇ ਸ਼ਰਮਾ ਜੀ ਤੁਹਾਡਾ ਛੋਟੇ ਧੰਨਵਾਦ। ਤੇਰਾ ਤੂੰ ਬਾਈ ਬੰਦਾ ਇਹ ਖਤਰਨਾਕ ਹੈ, ਦੀ ਫੋਟੋ ਖਿੱਚ ਕੇ ਰੱਖ ਲਈ, ਇਹ ਬੰਦੇ ਦੀ ਖਬਰ ਲਾਉਣੀ ਆ ਅੱਡ। ਠੀਕ ਹੈ ਬਾਈ ਰਮਣੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਧੰਨਵਾਦ ਬਾਈ ਤੁਸੀਂ ਸਾਡੇ ਕੋਲ ਆਏ।
ਸੋ ਦੋਸਤੋ ਅੱਜ ਬਹੁਤੀ ਗੱਲਬਾਤ ਨਹੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਸਕੇ, ਉਹਦੇ ਲਈ ਮੈਂ ਮਾਫੀ ਚਾਹਾਂਗਾ, ਪਰ ਅਗਲੇ ਇੰਟਰਵਿਊ 'ਚ ਜ਼ਰੂਰ ਜਾਣਕਾਰੀ ਵੀ ਲੈ ਕੇ ਆਵਾਂਗੇ। ਪਰ ਆਹ ਹੱਡ ਬੀਤੀ ਆ, ਜਿਹੜੇ ਜਿਹੜੇ ਕਬੂਤਰਬਾਜ਼ਾਂ ਨਾਲ ਐਂ ਹੋਈ ਆ, ਵਾਕਈ ਬਾਪੂ ਤੋਂ ਚੋਰੀ ਰੱਖੇ ਸੀ ਤੇ ਬਾਪੂ ਤੋਂ ਕੁੱਟ ਖਾਧ ਕੇ ਬਾਈ ਮੰਗੇ ਵਾਂਗੂ ਖੁਰਲੀ ਵੀ ਢਵਾਈ ਆ। ਕਮੈਂਟ ਰਾਹੀਂ ਜ਼ਰੂਰ ਦੱਸਿਓ ਜੇ ਤੇ ਆਪਦੀ ਜ਼ਿੰਦਗੀ ਸਾਂਝੀ ਜ਼ਰੂਰ ਕਰਿਓ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਚੈਨਲ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ ਜੀ। ਓਕੇ।
ਆਹ ਤਾਂ ਕੁਛ ਠੀਕ ਹੈ ਜੀ।
ਮੈਂ ਵੀ ਫਿਰ ਫਰੈਂਕਲੀ ਹੋ ਗਿਆ ਨਾ, ਫਿਰ ਉਹ ਹਿਸਾਬ ਨਾਲ ਇੱਕ ਪੱਤਰਕਾਰ ਵਾਂਗੂ ਕਰਦੇ, ਫਿਰ ਸਵਾਦ ਬਾਈ ਬਾਈ ਦਾ ਨੇਚਰ ਨਹੀਂ ਬਣਦਾ ਸੀ ਉਵੇਂ। ਕਰ ਲਓ ਬੰਦ ਫਿਰ।